ਇੱਕ ਤਾਂ ਬਾਈ ਪਿੰਡ ਦੇ ਵਿੱਚ ਦੋ ਬੰਦੇ ਸੀ।
ਅੱਛਾ ਜੀ।
ਇੱਕ ਤਾਂ ਬੰਦਾ ਪੈਸਾ ਛੱਡਦਾ ਨਹੀਂ ਸੀ ਕਿਸੇ ਕੋਲ, ਕੋਈ ਵੀ ਚੀਜ਼ ਆ ਛੱਡਦਾ ਨਹੀਂ ਸੀ।
ਠੀਕ ਹੈ ਜੀ।
ਤੇ ਇੱਕ ਬੰਦੇ ਦਾ ਰਿਕਾਰਡ ਸੀ, ਉਹ ਲਿਜਾ ਕੇ ਚੀਜ਼ ਦਿੰਦਾ ਨਹੀਂ ਸੀ।
ਹੂੰ।
ਉਹ ਐ ਸੱਥ ਦੇ ਵਿੱਚ ਬੈਠੇ ਤੇ ਆਪ ਇਸ ਦੀ ਜਿੱਦ ਪਏ।
ਹੂੰ।
ਉਹ ਕਹਿੰਦਾ ਕਿ ਬਈ ਜਿਹੜਾ ਛੱਡਦਾ ਨਹੀਂ ਸੀ, ਉਹ ਕਹਿੰਦਾ ਜਿਹੜਾ ਕਹਿੰਦਾ ਇਹ ਫਲਾਨਾ ਚੀਜ਼ ਨਹੀਂ ਦਿੰਦਾ, ਫਲਾਨਾ ਚੀਜ਼ ਨਹੀਂ ਦਿੰਦਾ, ਤੇ ਆਹਦਾ ਮੈਂ ਛੱਡਦਾ ਨਹੀਂ, ਕੋਈ ਰੱਖ ਕੇ ਦਿਖਾਵੇ।
ਹੂੰ। ਹੂੰ।
ਉਹ ਆਂਹਦਾ ਫਿਰ ਮੈਂ ਸਹੀ ਦਿੰਦਾ ਨਹੀਂ, ਕੋਈ ਜ਼ੋਰ ਲਾ ਦੇ ਜਿੰਨਾ ਮਰਜ਼ੀ।
ਠੀਕ ਹੈ।
ਮੈਂ ਦਿੰਦਾ ਨਹੀਂ। ਉਹ ਕਹਿੰਦਾ ਫਿਰ ਚੱਲ ਕਰ ਲਾ ਉਹਦਾ ਕਰ ਲਾ।
ਹੂੰ।
ਉਹਨੇ ਪੰਜ ਰੁਪਈਏ ਦੇ ਦਿੱਤੇ।
ਹੂੰ।
ਵੀ ਲੈ ਇੰਨੇ ਬੰਦੇ ਬੈਠੇ ਆ, ਚੱਕ ਪੰਜ ਰੁਪਈਏ ਤੇ ਮੈਨੂੰ ਦੱਸ ਵੀ ਕਿੱਦਾਂ ਦੇਵੇਂਗਾ?
ਹਾਂ। ਹਾਂ।
ਉਹ ਕਹਿੰਦਾ ਵੀ ਤੈਨੂੰ ਪੰਜਵੇਂ ਨੂੰ ਦੇ ਦੂੰ, ਚੌਥੇ ਪੰਜਵੇਂ ਨੂੰ ਦੇ ਦੂੰ, ਯਾਨੀ ਥੋੜ੍ਹੇ ਦਿਨਾਂ ਦਾ ਕਰਾਰ ਕਰ ਲਿਆ। ਥੋੜ੍ਹੇ ਦਿਨਾਂ ਦਾ ਕਰਾਰ ਕਰਿਆ ਤੇ ਭਾਈ ਉਹ ਆਉਂਦਾ ਜੱਥਾ ਆਇਆ, ਫਿਰ ਮੁੜ ਗਿਆ, ਤੁਰਦਾ ਫਿਰਦਾ ਹੀ ਆ। ਤੇ ਚੱਲ ਭਾਈ ਆਇਆ ਕਰੇ, ਉਹ ਆਉਣਾ ਹੀ ਹੈ ਜੋ ਕਰਾਰ ਲੰਘ ਗਿਆ। ਆਇਆ ਕਰੇ, ਹਾਂ ਬਾਈ, ਉਹ ਬਾਈ ਸਵੇਰੇ ਸਵੇਰੇ ਬਈ ਆਥਣੇ ਆ ਜੀ। ਆਥਣੇ ਆਇਆ ਕਰੇ, ਬਈ ਨਹੀਂ ਤੜਕਿਓਂ ਦੇਊਂ ਸਵੇਰੇ। ਐਂ ਲਾਰੇ ਲਾਈ ਗਈ ਆ।
ਹਾਂ।
ਉਹ ਹੁਣ ਉਹਨੇ ਹਟਿਆ, ਉਹਨੇ ਦਿੱਤੇ ਨਹੀਂ, ਲਾਰੇ ਲਾਈ ਗਿਆ, ਲਾਰੇ ਲਾਈ ਗਿਆ। ਇੱਕ ਦਿਨ ਫਿਰ ਉਹ ਤੜਕਿਓਂ ਫੇਰ ਆ ਗਿਆ।
ਹੂੰ।
ਆ ਗਿਆ ਤੇ ਉਹ ਕਹਿੰਦਾ ਵੀ ਆਥਣੇ ਦੁਪਹਿਰੇ ਹੁੰਦੇ ਨੂੰ।
ਹੂੰ।
ਉਹ ਕਿਹਦੀ ਮਾਂ ਦਾ ਉਹਨੇ ਗੇੜਾ ਖਾ ਕੇ ਫੇਰ ਮੁੜਿਆ ਆ।
ਹੂੰ।
ਉਹ ਕਹਿੰਦਾ ਫੇਰ ਆ ਜੀ ਮਿੰਦਕ ਨੂੰ। ਉਹ ਫੇਰ ਆ ਜੇ, ਉਹ ਫੇਰ ਮੁੜ ਜੇ। ਅਖੀਰੀ ਜਦੋਂ ਮੁੜ ਗਿਆ ਕੇਰਾਂ, ਉਹ ਆਦੇ ਕਿਰਾਏ ਨੂੰ ਕਹਿੰਦਾ ਨਾ, ਆਂਹਦਾ ਤੂੰ ਇਉਂ ਕਹੀ ਨਹੀਂ, ਜਦੋਂ ਉਹਨੇ ਬਾਜ ਮਾਰੀ ਆ ਕੇ ਵੀ ਫਲਾਨਾ ਸਿਉਂ ਘਰੇ ਆ, ਪੈਸਿਆਂ ਨੂੰ ਹੀ ਆਉਣਾ ਉਹਨੇ, ਤੇ ਤੂੰ ਕਹੇ ਨਹੀਂ ਵੀ ਤਾਂ ਬੜਾ ਬਿਮਾਰ ਆ।
ਹੂੰ।
ਵੀ ਚੰਗਾ। ਜਦੋਂ ਉਹ ਆਇਆ ਤੇ ਉਹ ਕਹਿੰਦੇ ਵੀ ਉਹ ਤਾਂ ਬੜਾ ਬਿਮਾਰ ਹੋ ਗਿਆ, ਉਹਦਾ ਬੇਹੋਸ਼ ਪਿਆ, ਤਾਪ ਚੜ੍ਹ ਗਿਆ, ਪਤਾ ਹੀ ਨਹੀਂ।
ਅੱਛਾ।
ਉਹਦਾ ਬੜੀ ਮਾੜੀ ਗੱਲ ਹੋਈ। ਚੱਲ ਕੋਈ ਨਹੀਂ। ਉਹ ਗੇੜਾ ਦੇ ਕੇ ਫੇਰ ਆ ਗਿਆ। ਆਂਹਦਾ ਕਿਉਂ, ਕੋਈ ਤਾਪ ਟੈਲਾ ਹੋਇਆ? ਉਹ ਕਹਿੰਦਾ ਤੂੰ ਕਹਿ ਦੇ ਕਿ ਤੂੰ ਉਵੇਂ ਹੀ ਆ। ਉਹ ਕਹਿੰਦੀ ਅਜੇ ਤੂੰ ਉਵੇਂ ਹੀ ਆ। ਉਹ ਕਹਿੰਦਾ ਚੱਲ ਕੋਈ ਨਹੀਂ, ਫੇਰ ਆਊਂਗਾ। ਫੇਰ ਮੁੜ ਗਿਆ। ਉਹ ਜਿਹੜਾ ਤੇ ਫੇਰ ਆ ਗਿਆ, ਕਿਉਂ ਕੋਈ ਪਿਆ ਫਰਕ? ਉਹ ਕਹਿੰਦਾ ਤੂੰ ਕਹਿ ਦੇ ਵੀ ਇਹ ਤਾਂ ਹਿੱਕ ਸਾਹ ਹੀ ਹਿੱਕ 'ਚ, ਸਾਹ ਹੀ ਹਿੱਕ ਸਾਹ ਹੀ ਹਿੱਕ 'ਚ ਰਹਿ ਗਏ।
ਠੀਕ ਹੈ। ਕੰਮ ਵੀ। ਹਾਂ।
ਉਹ ਕਹਿੰਦੇ ਵੀ ਇਹਦਾ ਸਾਹ ਹੀ ਹਿੱਕ 'ਚ ਰਹਿ ਗਏ। ਆਂਹਦਾ ਚੱਲ ਕੋਈ ਨਹੀਂ, ਫੇਰ ਆਉਣਾ ਮੈਂ, ਦਵਾਈ ਦਵਾਈ ਦਵਾਓ। ਫੇਰ ਗੇੜਾ ਦੇ ਕੇ ਜਦੋਂ ਆਇਆ, ਉਹ ਕਹਿੰਦਾ ਤੂੰ ਕਹਿ ਦੇ ਉਹਦਾ ਹੈਗਾ ਫਲਾਨਾ ਸਿਉਂ ਠੀਕ ਆ ਭਾਈ, ਹੁਣ ਫਰਕ ਆ ਕੁਛ? ਉਹਦਾ ਤੂੰ ਕਹਿ ਦੇ ਮਰ ਗਿਆ।
ਉਹ ਕਹਿੰਦੀ ਜੀ ਉਹ ਤਾਂ ਮਰ ਗਿਆ। ਉਹ ਰੋਣ ਲੱਗ ਗਈ। ਆਂਹਦਾ ਹਾਏ ਓਏ ਰੱਬਾ, ਜੁੰਡੀ ਦਾ ਯਾਰ ਸੀ, ਹੁਣ ਤਾਂ ਫਕਾ ਕੇ ਹੀ ਜਾਊਂ।
ਠੀਕ ਆ।
ਕੋਲੇ ਬਹਿ ਗਿਆ, ਕੋਲੇ ਬਹਿ ਗਿਆ ਤੇ ਉਹ ਬਈ ਕੁੜੀਆਂ ਕਾੜੀਆਂ ਸੱਦ ਲਈਆਂ ਤੇ ਪਿੰਡ ਦੇ ਵਿੱਚ ਸਾਰੇ ਹੋ ਗਿਆ। ਤੇ ਉਹ ਹੌਲੀ ਕੁ ਦਿਨੇ ਜਾਵੇ ਵੀ ਤੂੰ ਪੰਜ ਰੁਪਈਏ ਦੇ ਦੇ, ਤੈਨੂੰ ਜਾਣ ਦੇ, ਸਾਰੇ ਮਰ ਗਿਆ ਮਰ ਗਿਆ ਹੋ ਗਈ, ਹੁਣ ਤਾਂ ਬਾਲਣ ਸਿੱਟਣ ਲੱਗ ਗਏ, ਕੁੜੀਆਂ ਵੀ ਆ ਗਈਆਂ। ਉਹ ਕਹਿੰਦਾ ਨਹੀਂ, ਮੈਂ ਦੇਣੇ ਨਹੀਂ, ਪੈਸੇ ਨਹੀਂ ਦੇਣੇ, ਜਿਉਂਦਾ ਮੱਚ ਜੂ ਪਰ ਪੈਸੇ ਨਹੀਂ ਦੇਣੇ। ਚੱਲ ਜਦੋਂ ਭਾਈ ਹੌਲੀ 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 ਤਾਂ ਕਾਰ ਕਰਾ ਕੇ ਵੀ ਇਹ ਹੁਣ ਦਿਨ ਛਪਾ ਲਾ, ਹੋਰ ਨਾ ਹੋਵੇ ਦਿਨ ਛਪਾ ਲਈਏ। ਉਦੋਂ ਦਿਨ ਛਪੇ ਸ਼ਿਕਾਰ ਨਹੀਂ ਸੀ ਕਰਦੇ, ਜਦੋਂ ਦਿਨ ਛਪ ਹੁਣ ਨਹੀਂ ਕਰਦੇ ਸ਼ਿਕਾਰ ਰਾਤ ਨੂੰ। ਤੇ ਜਦੋਂ ਦਿਨ ਛਪਾ ਲਿਆ ਜਾ ਰਹੇ ਤੇ ਉਹ ਕਹਿੰਦੇ ਵੀ ਹੁਣ ਵੀ ਮੁਰਦਾ ਤਾਂ ਘਰੇ ਨਹੀਂ ਰੱਖਣਾ, ਸ਼ਿਕਾਰ ਹੋਣਾ ਨਹੀਂ, ਚਲੋ ਫਿਰ ਸਿਵਿਆਂ 'ਚ ਲੈ ਚੱਲੋ।
ਅੱਛਾ ਜੀ।
ਸਿਵਿਆਂ 'ਚ ਲੈ ਗਏ, ਸਿਵਿਆਂ 'ਚ ਲਿਜਾ ਕੇ ਤੇ ਉਹ ਪਤਾ ਉਹਨੂੰ ਵੀ ਸੀ ਜਿਹਨੇ ਪੈਸੇ ਲੈਣੇ ਸੀ ਵੀ ਸਾਲਾ ਰਾਤ ਨੂੰ ਉੱਠ ਕੇ ਘਰੇ ਆਊ। ਉਹ ਜਾ ਕੇ ਵੱਡੀ ਸਾਰੀ ਮਠੀ ਸੀ ਤੇ ਮਠੀ ਦੇ ਵਿੱਚ ਵੜ ਕੇ ਬਹਿ ਗਿਆ। ਬਹਿ ਗਿਆ ਤੇ ਚਾਰ ਚੋਰ ਆਏ, ਚਾਰ ਚੋਰ ਆਏ ਤੇ ਉਹ ਆਂਹਦੇ ਵੀ ਮੁੜਦਾ ਪਿਆ ਤੇ ਮੁੜਦੇ ਤੇ ਸੁੱਖ ਸੁੱਖੀ ਪੂਰੀ ਹੁੰਦੀ ਆ ਤੇ ਆਪਾਂ ਸੁੱਖ ਨਾ ਸੁੱਖ ਲਈਏ। ਉਹਦੇ ਵੀ ਚੱਲ ਸੁੱਖ ਲਾ। ਜਦੋਂ ਉਹ ਇੱਕ ਕਹਿੰਦਾ ਬਾਬਾ ਮੁੜਦੇ, ਮੈਂ ਤੇਰੇ ਮੂੰਹ 'ਚ ਖੰਡ ਪਾਵਾਂ, ਮੇਰਾ ਪੂਰਾ ਦਾਅ ਲੱਗ ਜੇ। ਦੂਜਾ ਦਾ ਬਾਬਾ ਮੁੜਦੇ, ਮੈਂ ਤੇਰੇ ਮੂੰਹ 'ਚ ਰਿਉੜੀਆਂ ਪਾਵਾਂ, ਪੂਰਾ ਦਾਅ ਲੱਗ ਜੇ। ਤੀਜਾ ਦਾ ਬਾਬਾ ਮੁੜਦੇ ਤੇ ਮੈਂ ਤੇਰੇ ਮੂੰਹ 'ਚ ਜਾ ਕੇ ਮਿਸ਼ਰੀ ਪਾਵਾਂ, ਜੇ ਮੇਰਾ ਪੂਰਾ ਦਾਅ ਲੱਗ ਜੇ ਚੋਰੀ ਨੂੰ। ਚੌਥਾ ਦਾ ਬਾਬਾ ਮੁੜਦੇ, ਮੈਂ ਤੇਰੇ ਦੰਦ ਭੰਨਾਂ, ਦੰਦ ਮੁੜਦੇ ਦੇ ਭੰਨੇ ਚੰਗੇ ਹੁੰਦੇ ਆ।
ਅੱਛਾ ਜੀ।
ਚੱਲ ਬਈ ਉਹ ਵੀ ਹੁਣ ਸੁਣੀ ਜਾਂਦਾ, ਉਹ ਵੀ ਸੁਣੀ ਜਾਂਦਾ, ਜਾਂ ਉਹਨੇ ਮਠੀ 'ਚ ਵੜਦਾ ਦੇਖ ਲਿਆ ਵੀ ਮਠੀ 'ਚ ਵੜ ਗਿਆ। ਉਹ ਉੱਥੇ ਛੱਪ ਲਿਆ ਪਿਆ ਵੀ ਮਠੀ 'ਚ ਵੜ ਗਿਆ ਸਾਲਾ, ਹੁਣ ਮੈਂ ਘਰੇ ਕਿਵੇਂ ਜਾਵਾਂ? ਤੇ ਉਹ ਦੇਖੀ ਜਾਂਦਾ ਵੀ ਘਰੇ ਜਾਊਗਾ। ਚੋਰਾਂ ਨੇ ਵੀ ਲੀੜਿਆਂ ਦੀ ਜਾ ਕੇ ਦੁਕਾਨ ਭੰਨ ਲਈ ਤੇ ਪੰਡਾਂ ਬੰਨ੍ਹ ਲਈਆਂ ਲੀੜਿਆਂ ਦੀਆਂ, ਬੰਨ੍ਹ ਕੇ ਪੰਡਾਂ ਤੇ ਉੱਥੇ ਆ ਕੇ ਆਏ ਵੀ ਬਾਬੇ ਮੁੜਦੇ ਨੇ ਤਾਂ ਆਪਣੇ ਬਹਿ ਜਾ ਬਹਿ ਜਾ ਕਰਾਤੀ, ਬਹੁਤ ਦਾਅ ਲੱਗਿਆ, ਆਪਾਂ ਇਉਂ ਕਰ ਗਏ, ਹੁਣ ਇਹਦੀ ਸੁੱਖ ਦੇ ਅੱਗੇ। ਉਹਨੇ ਭਾਈ ਖੰਡ ਪਾ ਦੀ, ਖੰਡ ਵੀ ਲੰਘਾ ਗਿਆ। ਉਹਨੇ ਰਿਓੜੀਆਂ ਜਿਹੀਆਂ ਲਾਈਆਂ ਮੂੰਹ ਨੂੰ, ਉਹ ਵੀ ਚੱਬ ਗਿਆ। ਮਿਸ਼ਰੀ ਪਾਈ, ਉਹ ਵੀ ਲੰਘਾ ਗਿਆ।
ਠੀਕ ਹੈ।
ਉਹ ਮੁੜਦੇ ਵਾਲਾ ਕਹਿੰਦਾ ਹੁਣ ਮੇਰਾ ਵਾਰੀ ਤਾਂ ਲਿਆ, ਮੈਂ ਵੀ ਦੰਦ ਭੰਨਦੇ ਆ। ਜਦੋਂ ਕਿਸੇ ਦਾ ਦੰਦ ਭੰਨਦੇ ਆ ਤੇ ਥੌੜੀ ਲੈ ਕੇ ਹੋਇਆ ਨੇੜੇ, ਆਂਹਦਾ ਭੰਨ ਤਾਂ ਦੇ ਪਰ ਭੰਨੀ ਹੌਲੀ। ਉਹ ਡਰ ਗਏ, ਆਂਹਦੇ ਮੁਰਦਾ ਬੋਲ ਪਿਆ। ਉਹ ਜਦੋਂ ਆਇਆ ਕਿ ਮੁਰਦਾ ਬੋਲ ਪਿਆ, ਭੈਣ ਦੇਣੀ, ਉਹ ਡਰੇ। ਤੇ ਉਹ ਜਿਹੜਾ ਮਠੀ ਵਾਲਾ ਸੀ ਉਹਦਾ ਹੋਈ ਕਹੇ ਮੈਂ ਵੀ ਆ ਗਿਆ, ਮਠੀ ਚੋਂ ਨਿਕਲਿਆ।
ਚੋਰਾਂ ਦੇ ਬਣ ਗਈ ਭਾਅ ਦੀ, ਚੋਰ ਸਭ ਕੁਝ ਛੱਡ ਕੇ ਭੱਜ ਗਏ।
ਠੀਕ ਹੈ।
ਜਦੋਂ ਭੱਜ ਗਏ ਤੇ ਹੋ ਗਏ ਇਕੱਠੇ ਦੋਨੇ। ਲੈ ਵੀ ਗੱਲ ਸੁਣ ਲਾ, ਚੋਰ ਤਾਂ ਗਏ ਭੱਜ, ਤੇ ਹੁਣ ਆਪਣਾ ਸਮਾਨ ਇਹ ਅੱਧੋ ਅੱਧੀ ਕਰ ਲਾ।
ਹੂੰ।
ਮੈਂ ਵੀ ਠੀਕ ਆ। ਉਹ ਇੱਕ ਉਧਰ ਵੰਡਣਾ, ਇੱਕ ਉਧਰ ਵੰਡਣਾ, ਉਧਰ ਵੰਡਣਾ, ਉਧਰ। ਅਖੀਰ ਤੇ ਇੱਕ ਪੱਗ ਰਹਿ ਗਈ। ਜਦੋਂ ਪੱਗ ਰਹਿ ਗਈ, ਉਹ ਜਿਹਨੇ ਪੰਜ ਰੁਪਈਏ ਲਏ ਸੀ, ਉਹਦਾ ਕਹੇ ਵਿਚਾਲਿਓਂ ਪਾੜਨੀ ਆ, ਵੀ ਸਾਰੀ ਨਹੀਂ ਦੇਣੀ ਤੈਨੂੰ ਮੈਂ। ਉਹ ਕਹੇ ਤੂੰ ਇਉਂ ਕਰ ਵੀ ਨਾਲੇ ਤਾਂ ਮੇਰੀ ਹਿੰਡ ਰਹਿ ਜੂ ਵੀ ਮੈਂ ਪੰਜ ਛੱਡੇ ਨਹੀਂ, ਤੇ ਤੈਨੂੰ ਇਉਂ ਹੋ ਜੂ ਮੈਂ ਕੋਲੋਂ ਦਿੱਤੇ ਨਹੀਂ, ਬਈ ਉਹਨਾਂ ਪੰਜਾਂ 'ਚ ਮੈਨੂੰ ਤੂੰ ਪੱਗ ਦੇ ਦੇ। ਉਹਨੇ ਫਿਰ ਉਹਨਾਂ ਪੰਜਾਂ ਦੇ ਵਿੱਚ ਉਹ ਪੱਗ ਦਿੱਤੀ, ਪੈਸੇ ਨਹੀਂ ਮੋੜੇ।